ਇਸ ਸਮੇਂ ਅਸੀਂ ਜਿਹੜਾ ਸਰਸਾ ਨਦੀ ਦੇ ਉਸ ਕੰਢੇ ਤੇ ਖੜੇ ਹਾਂ ਜਿੱਥੋਂ ਪੂਰਾ ਪਰਿਵਾਰ ਸਰਸਾ ਨਦੀ ਨੂੰ ਪਾਰ ਉਸ ਥਾਂ ਤੇ ਜਾਂਦਾ ਜਿਹਨੂੰ ਪਰਿਵਾਰ ਵਿਛੋੜਾ ਸਾਹਿਬ ਕਿਹਾ ਜਾਂਦਾ ਆ। ਅਸੀਂ ਵੀ ਉਹੀ ਅਹਿਸਾਸ ਜਿਹੜਾ ਮਹਿਸੂਸ ਕਰ ਰਹੇ ਹਾਂ ਇਸ ਨਦੀ ਨੂੰ ਪਾਰ ਕਰਦੇ ਹੋਏ। ਪਾਣੀ ਜਿਹੜਾ ਠੰਡਾ ਆ, ਥੋੜ੍ਹੀ ਦੇਰ ਪਹਿਲਾਂ ਹੀ ਸੰਗਤ ਕੀਤਾ ਗਿਆ ਸੀਗਾ, ਇਸ ਦਾ ਅਹਿਸਾਸ ਜਿਹੜਾ ਮਾਣਿਆ ਗਿਆ ਸੀ, ਉਸ ਸਮੇਂ ਨੂੰ ਯਾਦ ਕੀਤਾ ਗਿਆ ਸੀ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਜਿਹੜੇ ਨੇ ਆਪਣੇ ਪਰਿਵਾਰ ਦੇ ਨਾਲ ਜਿਹੜਾ ਆ ਇਸ ਨਦੀ ਨੂੰ ਜਿਹੜਾ ਉਹ ਪਾਰ ਕਰਦੇ ਨੇ ਤੇ ਇਹ ਪੂਰਾ ਪਰਿਵਾਰ ਜਿਹੜਾ ਇਸ ਨਦੀ ਨੂੰ ਪਾਰ ਕਰਦਾ। ਆਖਿਰਕਾਰ ਜਿਹੜਾ ਆ ਇਸ ਨੂੰ ਪਾਰ ਕਰਦਿਆਂ ਹੋਇਆਂ ਫਿਰ ਜਿਹੜਾ ਆ ਉਸ ਥਾਂ ਤੇ ਪਹੁੰਚਦੇ ਨੇ ਜਿਸ ਨੂੰ ਪਰਿਵਾਰ ਵਿਛੋੜਾ ਸਾਹਿਬ ਕਿਹਾ ਜਾਂਦਾ, ਜਿੱਥੇ ਜਾ ਕੇ ਪਰਿਵਾਰ ਵਿਛੜ ਵੀ ਜਾਂਦਾ ਆ। ਨਦੀ ਕਿਤੋਂ ਬਹੁਤ ਜ਼ਿਆਦਾ ਡੂੰਘੀ ਆ ਜਾਂਦੀ ਹੈ, ਕਿਤੋਂ ਜਿਹੜਾ ਆ ਪਾਣੀ ਘੱਟ ਹੁੰਦਾ, ਪਰ ਇਹ ਚੌੜਾਈ ਵੀ ਬਹੁਤ ਜ਼ਿਆਦਾ ਘੱਟ ਚੁੱਕੀ ਹੈ। ਤਸਵੀਰਾਂ ਦਿਖਾਉਂਦੇ ਇਸ ਸਮੇਂ ਇਸ ਨਦੀ ਦੀਆਂ ਸਾਰੀਆਂ। ਇਹ ਇਹ ਉਹ ਸਰਸਾ ਨਦੀ ਆ ਜਿੱਥੇ ਜਦ ਇਸ ਨੂੰ ਪਾਰ ਕੀਤਾ ਗਿਆ ਆਨੰਦਗੜ੍ਹ ਦਾ ਕਿਲ੍ਹਾ ਛੱਡਣ ਤੋਂ ਬਾਅਦ, ਤਦ ਪਰਿਵਾਰ ਪੂਰਾ ਵਿਛੜਦਾ ਹੈ। ਉਸ ਕੰਢੇ ਤੇ ਜਿੱਥੋਂ ਅਸੀਂ ਆ ਰਹੇ ਹਾਂ ਪਾਰ ਕਰਕੇ, ਉਸ ਕੰਢੇ ਦੇ ਉੱਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਜਿਹੜੇ ਰਹਿ ਜਾਂਦੇ ਨੇ ਤੇ ਬਾਕੀ ਪਰਿਵਾਰ ਜਿਹੜਾ ਆ ਇਸ ਨੂੰ ਉਸ ਸਮੇਂ ਪਾਰ ਕਰ ਲੈਂਦਾ। ਨਦੀ ਪੂਰੇ ਉਫਾਨ ਤੇ ਸੀ, ਜਿਹੜਾ ਉਸ ਸਮੇਂ ਚੌੜਾਈ ਵੀ ਬਹੁਤ ਜ਼ਿਆਦਾ ਸੀ, ਬਰਸਾਤ ਵੀ ਹੋ ਰਹੀ ਸੀ, ਪਾਣੀ ਬਹੁਤ ਠੰਡਾ ਸੀ। ਉਸ ਸਮੇਂ ਨਦੀ ਪੂਰੇ ਉਫਾਨ ਤੇ ਸੀਗੀ, ਜਿਸ ਨੂੰ ਜਿਹੜਾ ਪਾਰ ਕਰਦਿਆਂ ਅਹਿਸਾਸ ਜਿਹੜਾ ਆ ਅੱਜ ਵੀ ਚੇਤੇ ਆਉਂਦਾ, ਕਿਉਂਕਿ ਬੇਹੱਦ ਜਿਹੜਾ ਠੰਡਾ ਪਾਣੀ ਆ ਤੇ ਇਸ ਨੂੰ ਜਿਹੜਾ ਨਿਸ਼ਾਨਦੇਹੀ ਕਰਕੇ ਅੱਜ ਸੰਗਤਾਂ ਨੂੰ ਪਾਰ ਕਰਾਇਆ ਗਿਆ ਹੈ ਤਾਂ ਕਿ ਜ਼ਿਆਦਾ ਖਤਰਾ ਨਾ ਹੋਵੇ। ਪਰ ਤੁਸੀਂ ਦੇਖੋ ਕਿ ਉਸ ਸਮੇਂ ਕੋਈ ਨਿਸ਼ਾਨਦੇਹੀ ਵੀ ਨਹੀਂ ਸੀ, ਸਿਰਫ ਗੁਰੂ ਸਾਹਿਬ ਸੀ ਜਿਹੜੇ ਅਗਵਾਈ ਕਰ ਰਹੇ ਸੀ। ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਸੰਗਤਾਂ ਇਸ ਨੂੰ ਜਿਹੜੀਆਂ ਪਾਰ ਕਰਦੀਆਂ, ਉਹਨਾਂ ਦੇ ਸਾਥੀ ਇਸ ਨੂੰ ਪਾਰ ਕਰਦੇ ਆ, ਪਰਿਵਾਰ ਇਸ ਨੂੰ ਪਾਰ ਕਰਦਾ, ਉਹ ਅਹਿਸਾਸ ਨੂੰ ਮਾਣਦਾ ਏ। ਤੇ ਅੱਜ ਹੀ ਅਸੀਂ ਉਹ ਅਹਿਸਾਸ ਨੂੰ ਮਾਣ ਰਹੇ ਹਾਂ ਇਸ ਨਦੀ ਨੂੰ ਪਾਰ ਕਰਦੇ ਹੋਏ। ਪੋਹ ਦੇ ਦਿਨ ਚੱਲ ਰਹੇ ਨੇ, ਪਾਣੀ ਬੇਹੱਦ ਠੰਡਾ ਆ, ਉੱਤੋਂ ਮੌਸਮ ਵੀ ਬਹੁਤ ਠੰਡਾ ਏ, ਪਰ ਫਿਰ ਵੀ ਇੰਝ ਜਾਪਦਾ ਜਿਵੇਂ ਉਹ ਗੁਰੂ ਅੰਗ ਸੰਗ ਸਹਾਈ ਹੈ ਤੇ ਇਸੇ ਜਿਹੜੇ ਹੌਸਲੇ ਨਾਲ ਸੰਗਤਾਂ ਇਸ ਨੂੰ ਪਾਰ ਕਰ ਰਹੀਆਂ ਨੇ। ਇਸੇ ਹੌਸਲੇ ਨਾਲ ਸੰਗਤਾਂ ਅੱਜ ਜਿਹੜਾ ਨਦੀ ਦੇ ਦੂਜੇ ਪਾਸੇ ਜਿਹੜਾ ਉਹ ਪਹੁੰਚਦੀਆਂ ਨੇ ਤੇ ਉਸ ਪਰਮਾਤਮਾ ਨੂੰ ਚੇਤੇ ਕਰਦੀਆਂ, ਉਹਦਾ ਸ਼ੁਕਰਾਨਾ ਕਰਦੀਆਂ ਨੇ ਤੇ ਉਹ ਅਹਿਸਾਸ ਕਰਦੀਆਂ ਨੇ ਕਿ ਕਿਵੇਂ ਠੰਡੇ ਪਾਣੀ ਦੇ ਵਿੱਚ ਜਿਹੜੀਆਂ ਸੰਗਤਾਂ ਏ ਜਿਹੜੀਆਂ ਇਸ ਨਦੀ ਨੂੰ ਪਾਰ ਕਰਦੀਆਂ ਨੇ। ਉਹ ਤੁਹਾਨੂੰ ਅਸੀਂ ਤਸਵੀਰਾਂ ਵੀ ਦਿਖਾਈਆਂ ਨੇ। ਪਲ ਸੀ, ਭਾਵੁਕ ਪਲ ਸੀਗੇ, ਅਹਿਮ ਪਲ ਸੀਗੇ। ਅਸੀਂ ਵੀ ਉਹੀ ਅਹਿਸਾਸ ਨੂੰ ਅੱਜ ਜਿਹੜਾ ਮਾਣ ਰਹੇ ਹਾਂ ਤਾਂ ਕਿ ਉਸ ਅਹਿਸਾਸ ਦਾ ਅਸੀਂ ਵੀ ਨਿੱਘ ਲੈ ਸਕੀਏ ਜਿਹੜਾ ਅੱਜ ਸਾਰੀ ਸੰਗਤਾਂ ਨੇ ਲਿੱਤਾ ਆ ਇਸ ਨਦੀ ਨੂੰ ਪਾਰ ਕਰਦਿਆਂ ਹੋਇਆਂ, ਇਸ ਸਰਸਾ ਨੂੰ ਪਾਰ ਕਰਦਿਆਂ ਹੋਇਆਂ। ਹੁਣ ਅਸੀਂ ਜਿਹੜੇ ਕੰਢੇ ਪਹੁੰਚੇ ਹਾਂ ਪਾਰ ਕਰਕੇ, ਇਹ ਹੈ ਉਹ ਕੰਢਾ ਜਿੱਥੇ ਪਰਿਵਾਰ ਵਿਛੋੜਾ ਸਾਹਿਬ ਆ, ਜਿੱਥੇ ਜਾ ਕੇ ਪੂਰਾ ਪਰਿਵਾਰ ਆ ਜਿਹੜਾ ਉਹ ਵਿਛੜ ਜਾਂਦਾ ਹੈ, ਪਰਿਵਾਰ ਖੇਰੂ ਖੇਰੂ ਹੋ ਜਾਂਦਾ। ਤੇ ਉਸ ਤੋਂ ਬਾਅਦ ਜਿਹੜਾ ਆ ਚਮਕੌਰ ਸਾਹਿਬ ਜਾ ਕੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਨੇ, ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਜਿਹੜੇ ਨੇ ਉਹ ਸਰਹੰਦ ਜਾ ਕੇ ਉਸ ਥਾਂ ਤੇ ਸ਼ਹੀਦ ਹੋ ਜਾਂਦੇ ਨੇ, ਉਸ ਨੀਹਾਂ ਚਿਣੇ ਜਾਂਦੇ ਨੇ ਜੋ ਵਜ਼ੀਰ ਖਾਨ ਦੇ ਹੁਕਮਾਂ ਦੇ ਨਾਲ ਹੁੰਦਾ ਹੈ।